ਅਕਾਲ ਭਰਾਵਾਂ ਨੂੰ। ਤੇ ਲਓ ਜੀ, ਮੇਰਾ ਬਾਈ ਆਇਆ ਦੁਬਈ ਤੋਂ ਸਪੈਸ਼ਲ, ਬਾਈ ਨਿਰਮਲ, ਤੇ ਬਾਈ ਦਾ ਉਸਤਾਦ। ਬਾਈ ਜੀ, ਕਰਿਓ ਗੱਲ।
ਹਾਂਜੀ, ਆਪਣੇ ਉਸਤਾਦ ਉਸਤਾਦ ਮਲਿਕ ਨਵਾਜ਼ ਜੀ, ਪਾਕਿਸਤਾਨ ਸਿਆਲਕੋਟ ਤੋਂ।
ਮਲਿਕ ਨਵਾਜ਼ ਜੀ ਦੇ ਚੇਲੇ ਆ ਤੇ ਬਾਈ ਆਪਾਂ ਨੂੰ ਦੁਬਈ ਤੋਂ ਸਪੈਸ਼ਲ ਮਿਲਣ ਵਾਸਤੇ ਆਇਆ ਤੇ ਆਉਂਦੇ ਹੀ ਸਾਡੇ ਭਰਾ ਕਾਲੇ ਨੂੰ ਕੰਮ ਲਾਤਾ, ਬਾਈ ਨੇ ਕੰਮ ਲਾਤਾ। ਬਾਈ, ਕੁਝ ਕਹਿਣਾ ਚਾਹੋਗੇ? ਬਾਈ ਕੱਲ੍ਹ ਆਇਆ ਸੀ ਤੇ ਰਾਤ ਦਾ ਇੱਥੇ ਹੀ ਹੈ।
ਹਾਂ ਹਾਂ, ਮੈਂ ਬਸ ਕੋਈ ਗੱਲ ਨਹੀਂ ਕਹਿਣ ਦਾ ਕਹਿਣਾ।
ਹਾਂਜੀ, ਓਕੇ ਹੈ ਜੀ। ਬਾਈ ਆਇਆ ਸੀਗਾ ਜੀ ਆਪਣੇ ਕੋਲੇ ਤੇ ਭਰਾ ਰਾਤ ਦਾ ਇੱਥੇ ਹੀ ਆ। ਹੋਰ ਸੁਣਾਓ ਜੀ, ਕੀ ਹਾਲ ਹੈ? ਤੇ ਬਾਈ thank you ਬਹੁਤ ਬਹੁਤ, ਬਾਈ ਸਪੈਸ਼ਲ ਮਿਲਣ ਆਇਆ ਆਪਾਂ ਨੂੰ, ਹਨਾ?
ਬਾਈ ਨੇ ਬਹੁਤ ਆਇਆ ਇੱਜ਼ਤ ਮਾਣ ਕੀਤਾ, ਪਿਆਰ ਕੀਤਾ, ਬਹੁਤ ਵਧੀਆ ਲੱਗਿਆ ਤੇ ਬਹੁਤ ਸੋਹਣਾ ਰਿਹਾ ਇੱਥੇ ਤੇ ਬਾਈ ਦੇ ਕਬੂਤਰ ਬਹੁਤ ਸੋਹਣੇ ਲੱਗੇ।
ਹਾਂ ਤੇ ਉਹ thank you by, thank you. ਤੇ ਠੀਕ ਹੈ ਜੀ, ਬਸ ਇੰਨੀ ਕੁ ਵੀਡੀਓ ਬਾਈ ਦੇ ਬਣਾਉਂਦੇ ਸੀ, ਹਨਾ।